ਸੀਗੇ ਵੋਟਾਂ ਵੇਲੇ ਕਿਸੇ ਹੋਰ ਨੂੰ ਵੋਟ ਨਾ ਪਾਇਓ, ਅਸੀਂ ਚੰਡੀਗੜ੍ਹ ਸ਼ਹਿਰ ਬਣਾ ਦਾਂਗੇ। ਇਸ ਟਾਈਮ ਤੇ ਅਸੀਂ ਗੰਦੇ ਨਾਲੇ ਨਾਲੋਂ ਵੀ ਭੈੜੇ ਆ।
ਨਹੀਂ ਨਹੀਂ, ਆਹ ਝੀਲ ਬਣਾਤੀ ਉਹਨਾਂ ਨੇ।
ਆ ਸਾਡਾ ਨਰਕ ਬਣਾਤੀ ਜ਼ਿੰਦਗੀ ਸਾਡੀ।
ਕੋਈ
ਮੱਛਰ ਬੁਰਾ ਭੈਣ ਦੀ, ਆਮ ਆਦਮੀ ਪਾਰਟੀ ਮੁਰਦਾਬਾਦ।
ਠੀਕ ਹੈ, ਇਹ ਵੋਟਾਂ ਕਹਿੰਦੇ ਅਸੀਂ ਮੁੱਲ ਲੈ ਲਈਆਂ, ਉਦੋਂ ਸਾਡਾ ਮੂੰਹ ਕਾਲਾ ਕਰ ਜਾਂਦੇ 2-200 ਰੁਪਏ ਨਾਲ। ਉਸ ਤੋਂ ਬਾਅਦ ਇਹ ਆਣ ਕੇ ਬਸਤੀ ਦੇ ਵਿੱਚ ਵੜਦੇ ਨਹੀਂਗੇ। 2 ਮਹੀਨਿਆਂ ਤੋਂ ਅਸੀਂ ਇਸੇ ਪਾਣੀ 'ਚ ਰਹਿੰਦੇ ਆ। ਅਸੀਂ ਹੁਣ ਜਿਹੜੇ ਝਾੜੂ ਨੂੰ ਵੋਟਾਂ ਪਾਈਆਂ ਨਾ, ਉਸੇ ਝਾੜੂ ਨਾਲ ਹੀ ਤੌਣੀ ਲਾਉਣੀ ਆ।
ਬਸ ਭਜਾਉਣਾ ਐਵੇਂ ਝਾੜੂ।
ਉਹ ਮਹੀਨਿਆਂ ਤੋਂ ਬੱਚੇ ਸਾਡੇ ਸਕੂਲ ਨਹੀਂ ਜਾਂਦੇ। ਆ ਵੇਖੋ, ਕੱਛਿਆਂ 'ਚ ਆ ਗਏ ਬੱਚੇ ਪੈਂਟਾਂ ਤੋਂ। ਸ਼ਰਮ ਲਾ ਲਈ ਜਮਾਂ। ਢਿੱਲੋਂ ਬਸਤੀ ਵੋਟਾਂ ਵੇਲੇ ਦਿਸਦੀ ਇਹਨਾਂ ਨੂੰ, ਅੱਗੋਂ ਪਿੱਛੋਂ ਨਹੀਂ ਦਿੰਦੀ ਗੀ। ਅੱਗੋਂ ਪਿੱਛੋਂ ਤਾਂ ਸਾਨੂੰ ਇਹਨਾਂ ਨੇ ਮਾਰਿਆ ਹੋਇਆ, ਵੋਟਾਂ ਵੀ ਸਾਡੀਆਂ ਮਰੀਆਂ ਹੀ ਆ ਪਰ।
ਸਾਡੇ ਬੱਚੇ ਲੰਘਦੇ ਨਾ, ਵਿੱਚ ਦੀ ਜਾਂਦੇ ਆ ਪਾਣੀ ਦੇ। ਉਹਨਾਂ ਨੂੰ ਆਪਣੇ ਆਪ ਹੀ ਚਾਹੀਦਾ, ਜਦੋਂ ਆਉਂਦੇ ਆ ਬੈਕ ਸਾਈਡੋਂ ਹੀ ਮੁੜ ਜਾਂਦੇ ਆ। ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਗਲੀਆਂ ਚ ਆਉਂਦੇ, ਉਦੋਂ ਬਾਅਦ ਚ ਆਉਂਦੇ ਨਹੀਂ ਉਹ। ਉਹਨਾਂ ਨੂੰ ਆਪ ਹੀ ਪਤਾ ਹੋਣਾ ਚਾਹੀਦਾ। ਸੀਵਰੇਜ ਦਾ ਬੁਰਾ ਹਾਲ ਆ, ਸਾਰੇ ਰਾਹ ਹੀ ਬੰਦ ਹੋਏ ਪਏ ਆ, ਸਾਰੀਆਂ ਗਲੀਆਂ ਬੰਦ ਆ, ਨਾ ਪਾਣੀ ਆਉਂਦਾ ਨਾ ਸੀਵਰੇਜ।
ਕਹਿੰਦੇ ਸੀਗੇ ਵੋਟਾਂ ਵੇਲੇ ਕਿਸੇ ਹੋਰ ਨੂੰ ਵੋਟ ਨਾ ਪਾਇਓ, ਅਸੀਂ ਚੰਡੀਗੜ੍ਹ ਸ਼ਹਿਰ ਬਣਾ ਦਾਂਗੇ। ਇਸ ਟਾਈਮ ਤੇ ਅਸੀਂ ਗੰਦੇ ਨਾਲੇ ਨਾਲੋਂ ਵੀ ਭੈੜੇ ਆ।
ਨਹੀਂ ਨਹੀਂ, ਆਹ ਝੀਲ ਬਣਾਤੀ ਉਹਨਾਂ ਨੇ।
ਆ ਸਾਡਾ ਨਰਕ ਬਣਾਤੀ ਜ਼ਿੰਦਗੀ ਸਾਡੀ।
ਕੋਈ ਨਹੀਂ।
ਇਹ ਪਾਣੀ ਦੀ ਸੌ ਲੱਗੇ ਕੱਲ੍ਹ ਸਾਡੇ ਸਾਰਾ ਅਸੀਂ ਆਪਦੇ ਘਰੇ ਨਹੀਂ ਲੈ ਕੇ ਆਏ ਪਾਣੀ। ਅਸੀਂ ਕਿਹਾ ਅਗਲਾ ਬੂਟ ਇਹਨਾਂ ਨੇ ਮਹਿੰਗੇ ਪਾਇਆ ਤੇ ਨਾਲ ਮੂੰਹ ਤੋਂ ਪਾਣੀ ਵੇਖੀ। ਉਹਨੇ ਮੈਨੂੰ ਕਿਹਾ, ਭੈਣ ਜੀ, ਕੀ ਗੱਲ ਹੋ ਗਈ? ਤੇ ਮੈਂ ਕਿਹਾ, ਉਹ ਜਦੋਂ ਇੱਥੇ ਗੱਡੀ ਲੈ ਕੇ ਆ ਗਿਆ, ਮੈਂ ਕਿਹਾ, ਸਰ ਜੀ, ਗੱਡੀ ਲੈ ਕੇ ਗਾਂਹ ਨਾ ਇੰਨੀ ਮੈਨੂੰ ਸ਼ਰਮ ਆਈ ਕੋਲ ਵਾਲੇ ਦੋ।